ਸ਼ੁਤਰਾਣਾ ਵਿਖੇ ਸੁਵਿਧਾ ਕੇਂਦਰ ਵਿੱਚ ਲੋਕਾਂ ਨੂੰ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿੱਥੇ ਕਿ ਲੋਕ ਵੱਡੀ ਤਾਦਾਦ ਦੇ ਵਿੱਚ ਆਣ ਕੇ ਗੇੜੇ ਮਾਰ ਕੇ ਮੁੜ ਜਾਂਦੇ ਨੇ। ਉੱਥੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਲਾਲ ਕਾਪੀ ਬਣਾਉਣ ਵਿੱਚ ਕਾਫੀ ਮੁਸ਼ਕਲਾਂ ਆ ਰਹੀਆਂ ਨੇ। ਜਿਹੜੇ ਲਾਲ ਕਾਪੀ ਬਣਾਉਣ ਵਾਲੇ ਆਪਰੇਟਰ ਇੱਥੇ ਮੁਲਾਜ਼ਮ ਨਹੀਂ ਪਹੁੰਚ ਰਿਹਾ ਔਰ ਦੂਸਰੇ ਪਹੁੰਚੇ ਹੁੰਦੇ ਨੇ, ਇਹਨਾਂ ਵੱਲੋਂ ਕਾਪੀ ਨਾ ਬਣਾਉਣ ਕਰਕੇ ਇਹਨਾਂ ਦੇ ਕਾਫੀ ਚੱਕਰ ਲੱਗਦੇ ਨੇ। ਸ਼ੁਤਰਾਣੇ ਦੇ ਕਈ ਲੋਕ ਇੱਥੋਂ ਆ ਕੇ ਮੁੜ ਕੇ ਜਾਂਦੇ ਨੇ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਪਾਤੜਾਂ ਸੁਵਿਧਾ ਕੇਂਦਰਾਂ ਵਿੱਚ ਜਾਂਦੇ ਹਾਂ ਤਾਂ ਉੱਥੋਂ ਵੀ ਵਾਪਸ ਭੇਜਿਆ ਜਾਂਦਾ ਹੈ। ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਸ਼ੁਤਰਾਣਾ ਵਿਖੇ ਹੀ ਸੁਵਿਧਾ ਕੇਂਦਰ ਖੁੱਲ੍ਹੇ ਹੋਏ ਨੇ, ਉੱਥੋਂ ਹੀ ਤੁਸੀਂ ਆਪਣੀ ਜਿਹੜੀ ਲਾਲ ਕਾਪੀ ਬਣਵਾਓ ਜਾਂ ਹੋਰ ਵੀ ਕੋਈ ਕੰਮ ਕਰਾਉਣ ਵਾਲਾ ਸੁਵਿਧਾ ਕੇਂਦਰ ਦਾ ਉਹ ਸ਼ੁਤਰਾਣਾ ਵਿਖੇ ਹੀ ਕਰਾਇਆ ਜਾਵੇ। ਪਰ ਦੇਖਣ ਵਾਲੀ ਗੱਲ ਹੈ ਕਿ ਕਾਫੀ ਲੰਬੀ ਲਾਈਨਾਂ ਵੀ ਲੱਗੀਆਂ ਹੋਈਆਂ ਨੇ ਔਰ ਲੋਕ ਪਰੇਸ਼ਾਨ ਵੀ ਹੋ ਰਹੇ ਨੇ। ਸੁਵਿਧਾ ਕੇਂਦਰ ਦੇ ਵਿੱਚ ਜਿਹੜਾ ਕਿ ਕੰਮ ਨਾ ਹੋਣ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਵੱਡੇ ਵੱਡੇ ਦਾਅਵੇ ਕਰਨ ਵਾਲੀ ਜਿਹੜੀ ਸਰਕਾਰ ਹੈ, ਉਹਨਾਂ ਦੇ ਜਿਹੜੇ ਇਸ ਤਰ੍ਹਾਂ ਦੇ ਕੰਮ ਰੁਕੇ ਹੋਏ ਨੇ, ਉਹਨਾਂ ਵਾਸਤੇ ਹੁਣ ਦੇਖਣ ਦੀ ਲੋੜ ਹੈ ਕਿ ਕਿਸ ਤਰ੍ਹਾਂ ਇੱਥੇ ਜਿਹੜੇ ਮੁਲਾਜ਼ਮਾਂ ਦੀ ਘਾਟ ਨੂੰ ਪੂਰਾ ਕੀਤਾ ਜਾਵੇਗਾ ਜਾਂ ਇਹ ਲੋਕ ਕਿਸ
ਇੱਕ ਹਫ਼ਤਾ ਹੋ ਗਿਆ ਮੈਨੂੰ ਕਹਿਣ ਤੇ ਲੱਗ ਰਹੀ, ਤਿੰਨ ਤਿੰਨ ਚਾਰ ਗੇੜੇ ਲਾ ਚੁੱਕੀ ਹਾਂ ਮੈਂ ਉਹ।
ਤੁਸੀਂ ਕੀ ਕਰਾਉਣਾ ਹੈ?
ਅਸੀਂ ਲਾਲ ਕਾਪੀ ਦੇ ਫਾਰਮ ਜਮ੍ਹਾਂ ਕਰਾਣੇ, ਅੱਠ ਦਿਨ ਹੋ ਗਏ ਨੇ ਗੇੜੇ ਮਾਰਦੇ ਆਉਂਦੇ ਨੇ।
ਅੱਛਾ, ਕੀ ਕਿੰਨਾ ਚਿਰ ਹੋਇਆ ਤੁਹਾਨੂੰ ਆਉਂਦਿਆਂ ਨੂੰ?
ਅੱਠ ਦਿਨ ਹੋ ਗਏ ਨੇ।
ਅੱਠ ਦਿਨ ਹੋ ਗਏ, ਕੋਈ ਨਹੀਂ ਮਿਲਦਾ ਇੱਥੇ ਬਣਾਉਣ ਵਾਲਾ ਉਹ?
ਨਹੀਂ ਸਰ, ਲਾਲ ਕਾਪੀ ਵਾਲਾ ਨਹੀਂ ਆ ਰਿਹਾ ਜੀ, ਦੂਜੇ ਬਾਈ ਤਾਂ ਆ ਰਹੇ ਨੇ, ਇੱਕ ਆਧਾਰ ਕਾਰਡ ਵਾਲਾ ਆ ਰਿਹਾ ਜੀ ਤੇ ਜਿਹੜਾ ਮਤਲਬ ਬਾਈ ਪਰਚੀਆਂ ਵੀ ਕੱਟ ਰਿਹਾ ਤੇ ਨਾਲ ਨਾਲ ਫਾਰਮ ਵੀ ਭਰ ਕੇ ਦੇ ਰਿਹਾ ਜੀ। ਇਹ ਤਾਂ ਆ ਰਹੇ ਨੇ ਬਿਲਕੁਲ ਪ੍ਰੋਪਰ, ਤੇ ਜਿਹੜੇ ਬੰਦੇ ਦੀ ਦਿੱਕਤ ਆ ਰਹੀ ਹੈ ਸਾਨੂੰ, ਉਹ ਲਾਲ ਕਾਪੀਆਂ ਤੋਂ ਆ ਰਹੀ ਹੈ ਸਰ। ਮਤਲਬ ਕਈ ਬੰਦੇ ਦਿਹਾੜੀਦਾਰ ਨੇ ਨਾ, ਮਜ਼ਦੂਰੀ ਕਰਨ ਵਾਲੇ ਨੇ, ਦਿਹਾੜੀ ਤੋੜ ਕੇ ਆ ਰਹੇ ਨੇ, ਉਹਨਾਂ ਦੀ ਦਿਹਾੜੀ 'ਚ ਅਗਰ ਕਾਪੀ ਨਾ ਬਣੀ, ਦਿਹਾੜੀ ਟੁੱਟੀ, ਫਿਰ ਕੀ ਫਾਇਦਾ ਹੋਇਆ ਜੀ?
ਤੇ ਸ਼ੁਤਰਾਣਾ ਦੇ ਸੁਵਿਧਾ ਕੇਂਦਰ ਦੇ ਵਿੱਚ ਪਹੁੰਚੇ ਆ, ਜਿੱਥੇ ਕਿ ਸੁਵਿਧਾ ਕੇਂਦਰ ਦੇ ਵਿੱਚ ਕੁਝ ਸਹੂਲਤਾਂ ਨਾ ਮਿਲਣ ਕਰਕੇ ਕਾਫੀ ਲੋਕ ਪਰੇਸ਼ਾਨ ਨੇ। ਸ਼ੁਤਰਾਣੇ ਦੇ ਜਿਹੜੇ ਕਿ ਕਹਿੰਦੇ ਕਈ ਕਈ ਚੱਕਰ ਲਾ ਚੁੱਕੇ ਆ ਹੁਣ ਤੱਕ, ਜਿਹੜੇ ਲਾਲ ਕਾਪੀਆਂ ਬਣਾਉਣ ਵਾਸਤੇ ਉਹਨਾਂ ਦੇ ਗੇੜੇ ਲੱਗ ਰਹੇ ਆ, ਕਿਉਂਕਿ ਉਹਨਾਂ ਦੇ ਵਾਸਤੇ ਇੱਥੇ ਜਿਹੜੀ ਕਿ ਪੋਸਟ ਦੇ ਉੱਤੇ ਜਿਹੜੇ ਮੁਲਾਜ਼ਮ ਹੈਗੇ ਆ ਡਿਊਟੀ 'ਤੇ, ਉਹ ਡਿਊਟੀ 'ਤੇ ਨਹੀਂ ਹੈਗੇ ਇਸ ਟਾਈਮ। ਇਸ ਕਰਕੇ ਇਹਨਾਂ ਨੂੰ ਕਾਫੀ ਪਰੇਸ਼ਾਨੀਆਂ ਆਉਂਦੀਆਂ ਸੀ। ਗੱਲ ਕਰਦੇ ਇਹਨਾਂ ਨਾਲ, ਕੀ ਗੱਲਬਾਤ ਹੈ, ਕੀ ਨਾਮ ਹੈ ਤੁਹਾਡਾ? ਔਰ
ਸਰ, ਮੇਰਾ ਨਾਮ ਰਾਜ ਰਾਣੀ ਹੈ, ਨਾਈ ਵਾਲੇ ਪਿੰਡ ਦੀ ਹਾਂ ਮੈਂ। ਮੈਨੂੰ ਇੱਕ ਹਫ਼ਤਾ ਹੋ ਗਿਆ ਸਰ ਉਰੇ ਆਂਦੇ, ਸਰਟੀਫਿਕੇਟ ਬਣਵਾਉਣਾ, ਜਾਤੀ ਸਰਟੀਫਿਕੇਟ, ਲਾਲ ਕਾਪੀ ਨਿਊ ਕਰਾਉਣੀ ਹੈ ਅਤੇ ਉਰੇ ਜਿਹੜੇ ਮੁਲਾਜ਼ਮ ਨੇ ਉਹ ਆ ਨਹੀਂ ਰਹੇ ਇੱਕ ਹਫ਼ਤੇ ਤੋਂ। ਜੇ ਉਰੇ ਆਈਏ ਤਾਂ ਕਹਿੰਦੇ ਨੇ ਉਹ ਛੁੱਟੀ 'ਤੇ ਨੇ। ਬਸ ਇਹ ਕੰਮ ਹੈ, ਸਾਨੂੰ ਉਸ ਮੁਲਾਜ਼ਮ ਦੀ ਜ਼ਰੂਰਤ ਹੈ, ਇੱਥੇ ਉਹਨੂੰ ਭੇਜਿਆ ਜਾਵੇ, ਸਾਡਾ ਕੰਮ ਕੀਤਾ ਜਾਵੇ।
ਤੁਸੀਂ ਕੀ ਪਾਤੜਾਂ ਵੀ ਗਏ ਹੋ? ਪਾਤੜਾਂ ਵੀ ਜਾ ਕੇ ਕਿਸੇ ਨਾਲ?
ਸਰ, ਮੈਂ ਪਾਤੜਾਂ ਵੀ ਗਈ ਸੀਗੀ, ਉਹ ਉੱਧਰ ਗਈ ਜੀ, ਉਹ ਕਹਿੰਦੇ ਸਾਢੇ ਤਿੰਨ ਸੌ ਰੁਪਇਆ ਲੱਗੂਗਾ ਤਾਂ ਸਰਟੀਫਿਕੇਟ ਬਣੂਗਾ।
ਇੱਥੇ ਫ੍ਰੀ ਲੱਗਦਾ?
ਹਾਂਜੀ।
ਕੀ ਲੱਗਦਾ ਕਿ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ? ਕਿਉਂਕਿ ਘਰ ਦੇ ਵਿੱਚ ਵੀ ਕਈ ਸਮੱਸਿਆਵਾਂ ਹੁੰਦੀਆਂ, ਘਰੋਂ ਆਉਣਾ ਵੀ ਔਖਾ ਹੁੰਦਾ। ਔਰ ਕਾਹਦੇ 'ਤੇ ਆਉਂਦੇ ਤੁਸੀਂ?
ਸਰ, ਤਿੰਨ ਮਹੀਨੇ ਹੋਏ ਨੇ ਮੇਰੇ ਹਸਬੈਂਡ ਨੂੰ ਗੁਜ਼ਰੇ ਨੂੰ, ਅਤੇ ਕੀ ਕਹਿੰਦੇ ਨੇ ਵੀ ਮੇਰਾ ਬਿੱਲ ਦੇ ਉੱਤੇ ਮੈਂ ਸਰਟੀਫਿਕੇਟ ਲਵਾਉਣਾ ਆਪਦਾ, ਅਤੇ ਉਹ ਬਣਵਾ ਰਹੀ ਹਾਂ, ਉਹ ਬਣ ਬਣ ਨਹੀਂ ਰਿਹਾ ਇੱਥੇ, ਮਤਲਬ ਮੁਜ਼ਲਾ ਮੁਲਾਜ਼ਮ ਆ ਨਹੀਂ ਰਹੇ, ਅਤੇ ਉਹ ਆਉਣਗੇ ਤਾਂ ਹੀ ਮੇਰਾ ਸਰਟੀਫਿਕੇਟ ਬਣੂਗਾ।
ਤੁਹਾਡਾ ਕਿਹੜਾ ਪਿੰਡ ਹੈ, ਕੀ ਕਹਿਣਾ ਚਾਹੋਗੇ?
ਸਾਡਾ ਸ਼ੁਤਰਾਣਾ। ਅਸੀਂ ਲਾਲ ਕਾਪੀ ਬਣਵਾਉਣੀ ਹੈ, ਅੱਠ ਦਿਨ ਹੋ ਗਏ ਨੇ ਗੇੜੇ ਮਾਰਦੇ ਆ।
ਪਰ ਕੋਈ ਆ ਨਹੀਂ ਰਿਹਾ।
ਆ ਨਹੀਂ ਰਿਹਾ ਕੋਈ।
ਅਸੀਂ ਹੋਰ ਵੀ ਪੁੱਛਦੇ ਸੀ ਕਿਸ ਤਰ੍ਹਾਂ ਦੀ ਸਮੱਸਿਆਵਾਂ ਹੈ ਜਿਹੜੀਆਂ ਕਿ ਇਹ ਕਾਫੀ ਜ਼ਿਆਦੀਆਂ ਕਹਿੰਦੇ ਸਮੱਸਿਆਵਾਂ ਆ ਰਹੀਆਂ ਸ਼ੁਤਰਾਣੇ ਦੇ ਵਿੱਚ।
ਮੁਲਾਜ਼ਮ ਭੇਜਿਆ ਜਾਵੇ।
ਇੱਥੇ ਜਿਹੜਾ ਸੁਵਿਧਾ ਕੇਂਦਰ ਲੋਕਾਂ ਦੀ ਸੁਵਿਧਾ ਵਾਸਤੇ ਖੁੱਲ੍ਹੇ ਹੋਏ ਆ, ਪਰ ਲੋਕਾਂ ਨੂੰ ਸੁਵਿਧਾ ਨਹੀਂ ਮਿਲਣ ਕਰਕੇ ਇਹ ਪਰੇਸ਼ਾਨ ਨੇ। ਹਾਂਜੀ, ਕੀ ਨਾਂ ਤੁਹਾਡਾ?
ਸਰ, ਮੇਰਾ ਨਾਮ ਬੂਟਾ ਜੀ, ਮੈਂ ਤੁੱਗੋਪਤੀ ਪੰਚਾਇਤ ਤੋਂ ਪੰਚ ਹਾਂ ਜੀ ਅਤੇ ਇੱਥੇ ਕਾਫੀ ਟਾਈਮ ਤੋਂ ਸਰ ਲਾਲ ਕਾਪੀ ਦੀ ਪਰੇਸ਼ਾਨੀ ਆ ਰਹੀ ਹੈ। ਮੈਂ ਕੱਲ੍ਹ ਪਰਸੋਂ ਦਾ ਗੇੜੇ ਮਾਰ ਰਿਹਾ ਜੀ। ਮੰਨ ਲਾ ਦੋ ਮੁਲਾਜ਼ਮ ਤਾਂ ਬੈਠੇ ਨੇ ਜੀ, ਉਹ ਆਪਣਾ ਕੰਮ ਕਰ ਰਹੇ ਨੇ, ਜੋ ਲਾਲ ਕਾਪੀ ਨਿਊ ਕਰਨ ਵਾਲਾ ਉਹ ਆ ਨਹੀਂ ਰਿਹਾ ਜੀ। ਇੱਕ ਬਾਈ ਪਰਚੀਆਂ ਵੀ ਕੱਟ ਰਿਹਾ ਸਰ ਅਤੇ ਮੰਨ ਲਾ ਫਾਰਮ ਵੀ ਭਰ ਕੇ ਦੇ ਰਿਹਾ, ਦੂਜਾ ਸਰ ਆਧਾਰ ਕਾਰਡ ਬਣਾ ਰਿਹਾ ਜੀ, ਅਤੇ ਜਿਹੜਾ ਮੰਨ ਲਾ ਲਾਲ ਕਾਪੀ ਵਾਲਾ ਮੇਨ ਹੈ ਸਰ ਇਹਨਾਂ ਦਾ ਆਪਰੇਟਰ, ਉਹ ਨਹੀਂ ਆ ਰਿਹਾ ਜੀ। ਮੰਨ ਲਾ ਇੱਥੇ ਪੈਂਤੀ ਚਾਲੀ ਪੰਜਾਹ ਬੰਦੇ ਆ ਹਰ ਰੋਜ਼ ਹੁੰਦੇ ਨੇ, ਖ ਖੱਜਲ ਖੁਆਰ ਹੋ ਕੇ ਵਾਪਸੀ ਚਲੇ ਜਾਂਦੇ ਨੇ ਜੀ। ਮੰਨ ਲਾ ਹਰੇਕ ਬੰਦਾ ਮਜ਼ਦੂਰ ਹੈ ਜੀ, ਦਿਹਾੜੀ ਕਰਨ ਵਾਲਾ, ਅਗਲਾ ਦਿਹਾੜੀ ਤੋੜ ਕੇ ਆਉਂਦਾ ਜੀ, ਇੱਥੇ ਕੰਮ ਨਹੀਂ ਹੁੰਦਾ, ਅਗਲੇ ਨੂੰ ਫਿਰ ਦਿਹਾੜੀ ਤੋੜਨੀ ਪੈਂਦੀ ਏ। ਇੱਥੇ ਸਰ ਸਾਨੂੰ ਬੰਦਾ ਮੁਹੱਈਆ ਕਰਾਇਆ ਜਾਏ ਜਿਹੜਾ ਮੰਨ ਲਾ ਮੇਨ ਕੰਮ ਕਰਨ ਵਾਲਾ ਆਪਰੇਟਰ ਹੈ ਜੀ।
ਇਹ ਜਿਹੜਾ ਮੇਨ ਆਪਰੇਟਰ ਤੁਸੀਂ ਦੱਸ ਰਹੇ ਹੋ ਲਾਲ ਕਾਪੀ ਬਣਾਉਣ ਵਾਲਾ ਜਿਹੜਾ ਇੱਥੇ ਆ ਪਹੁੰਚਦਾ ਹੈ, ਉਹ ਕਿੰਨੇ ਕੁ ਸਮੇਂ ਤੋਂ ਇੱਥੇ ਗੈਰ ਹਾਜ਼ਰ ਚੱਲ?
ਸਰ, ਪਿਛਲੇ ਇੱਕ ਹਫ਼ਤੇ ਤੋਂ ਮੰਨ ਲਾ ਇੱਕ ਸ਼ੁੱਕਰਵਾਰ ਹੀ ਆਇਆ ਜੀ ਉਹ। ਜੇ ਜੇ ਇੱਥੇ ਸਾਨੂੰ ਸਾਰੇ ਪਾਤੜਾਂ ਭੇਜਦੇ ਨੇ, ਪਾਤੜਾਂ ਵਾਲੇ ਕਹਿੰਦੇ ਤੁਹਾਡੇ ਸ਼ੁਤਰਾਣੇ ਆ ਗਿਆ, ਉੱਥੇ ਜਾ ਕੇ ਕਰਾਓ। ਅਸੀਂ ਪਾਤੜਾਂ ਗੱਡਾ ਸਟੈਂਡ 'ਚ ਵੀ ਗਏ ਹਾਂ ਸਰ, ਉੱਥੇ ਵੀ ਕੰਮ ਕਰ ਨਹੀਂ ਰਹੇ। ਔਰ ਪੁਰਾਣੀ ਤਹਿਸੀਲ ਸੇਵਾ ਕੇਂਦਰ ਹੈਗੇ, ਉਹ ਵੀ ਕਹਿੰਦੇ ਨੇ ਤੁਸੀਂ ਸ਼ੁਤਰਾਣੇ 'ਚ ਆਪਣਾ ਖੁਦ ਕੰਮ ਕਰਾਓ ਜਾ ਕੇ, ਤੁਹਾਡਾ ਸ਼ੁਤਰਾਣੇ ਹੈਗਾ ਜੀ।
ਕਹਿ ਕਹਿ ਕਹਿਣਾ ਸਰ।
ਕਾਫੀ ਦਿਨ ਤੋਂ ਪਰੇਸ਼ਾਨ ਹੈ,
ਜੀ ਸਰ, ਕਾਫੀ ਦਿਨ ਤੋਂ ਪਰੇਸ਼ਾਨੀ ਆ ਰਹੀ ਹੈ ਜੀ ਸਾਨੂੰ।
ਕਹਿਣਾ ਚਾਹੋਗੇ?
ਹਾਂਜੀ, ਬੋਲੇਗੀ, ਬੋਲ ਚਾਚੀ, ਬੋਲ।
ਕਿਉਂਕਿ ਕਾਫੀ ਜ਼ਿਆਦੀਆਂ ਸਮੱਸਿਆਵਾਂ ਇਹਨਾਂ ਨੂੰ ਪਰੇਸ਼ਾਨੀਆਂ ਆ ਰਹੀਆਂ। ਇਹ ਦੱਸ ਰਹੇ ਨੇ ਕਿ ਕਈ ਦਿਨਾਂ ਤੋਂ ਇਹ ਜਿਹੜੇ ਚੱਕਰ ਕੱਟ ਰਹੇ ਇੱਥੇ ਸੁਵਿਧਾ ਕੇਂਦਰ ਦੇ ਵਿੱਚ। ਜਿਹੜਾ ਸੁਵਿਧਾ ਕੇਂਦਰ ਦੇ ਵਿੱਚ ਲਾਲ ਕਾਪੀ ਬਣਾਉਣ ਵਾਲਾ ਆਪਰੇਟਰ ਨਹੀਂ ਪਹੁੰਚਦਾ, ਪਰ ਇਹਨਾਂ ਦੇ ਰੋਜ਼ ਚੱਕਰ ਲੱਗਦੇ ਆ। ਘਰ ਦੇ ਕੰਮ ਨਿਬੇੜ ਕੇ ਇਹ ਸਪੈਸ਼ਲ ਆਉਂਦੇ ਆ ਔਰ ਇੱਥੋਂ ਖੱਜਲ ਖੁਆਰ ਹੋ ਕੇ ਮੁੜ ਜਾਂਦੇ ਆ। ਹੁਣ ਦੇਖਣਾ ਹੋਵੇਗਾ ਕਿ ਸਰਕਾਰ ਵੱਲੋਂ ਜਾਂ ਕੋਈ ਇੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜਿਹੜਾ ਕਿ ਲਾਲ ਕਾਪੀ ਬਣਾਉਣ ਵਾਲਾ ਕਿੰਨੇ ਸਮੇਂ ਤੱਕ ਲੱਗੇਗਾ ਆਪਰੇਟਰ, ਜਾਂ ਇਹ ਐਸੇ ਤਰ੍ਹਾਂ ਹੀ ਭਟਕਦੇ। ਕੇਂਦਰ ਦੇ ਵਿੱਚ ਕਾਫੀ ਸਮੱਸਿਆਵਾਂ ਆ ਰਹੀਆਂ, ਲੋਕ ਕਾਫੀ ਪਰੇਸ਼ਾਨ ਹੈ। ਕੀ ਗੱਲਬਾਤ ਹੈ? ਕਿਉਂਕਿ ਇਹ ਕਹਿ ਰਹੇ ਵੀ ਜਿਹੜੇ ਇੱਕ ਲਾਲ ਕਾਪੀ ਬਣਾਉਣ ਵਾਸਤੇ ਕਈ ਕਈ ਗੇੜੇ ਮਾਰਨੇ ਪੈਂਦੇ ਆ ਔਰ ਲਾਲ ਕਾਪੀ ਵਾਲੇ ਜਿਹੜੇ ਇੱਥੇ ਮੁਲਾਜ਼ਮ ਬੈਠਦੇ ਨਹੀਂ ਹੈ। ਕੀ ਨਾਮ ਉਹਨਾਂ ਦਾ, ਕੀ ਗੱਲਬਾਤ ਹੈ, ਤੁਹਾਡਾ ਕੀ ਨਾਮ?
ਸਰ, ਮੇਰਾ ਨਾਮ ਗੋਲਡੀ ਸਿੰਘ ਹੈ ਜੀ, ਮੈਂ ਸੇਵਾ ਕੇਂਦਰ ਸ਼ੁਤਰਾਣੇ 'ਤੇ ਹੈਲਪ ਡੈਸਕ ਹਾਂ ਜੀ। ਅਤੇ ਇੱਥੇ ਅਸੀਂ ਜਿਹੜਾ ਹੁਣ ਮੰਨ ਲਓ ਵੀ ਮੈਂ ਆਪਦਾ ਕੰਮ ਜਿਹੜਾ ਮੇਰੇ ਕੋਲ ਆ ਰਿਹਾ ਲਾਈਨ ਵਾਈਜ਼ ਮੈਂ ਕਰ ਰਿਹਾ ਜੀ, ਠੀਕ ਹੈ। ਜਿਸ ਤਰ੍ਹਾਂ ਮੰਨ ਲਓ ਮੇਰਾ ਕੰਮ ਟੋਕਨ ਦੇਣਾ, ਫਾਰਮ ਚੈੱਕ ਕਰਨਾ ਅਤੇ ਫਾਰਮ ਸਬਮਿਟ ਕਰਨਾ, ਨਾਲ ਨਾਲ ਮੈਂ ਉਹ ਆਪਣੇ ਕੰਮ ਕਰ ਰਿਹਾ। ਇੱਥੇ ਜ਼ਿਆਦਾਤਰ ਦਿੱਕਤ ਇਹ ਆ ਰਹੀ ਵੀ ਇੱਕ ਮੁਲਾਜ਼ਮ ਦੀ ਘਾਟ ਕਰਕੇ ਪ੍ਰੋਬਲਮ ਆ ਰਹੀ ਹੈ ਜੀ ਸਾਨੂੰ, ਠੀਕ ਹੈ। ਉਹ ਸਿਟੀਜ਼ਨ ਕਹਿੰਦੇ ਨੇ ਵੀ ਸਾਡਾ ਕੰਮ ਹੋਣਾ ਜਲਦੀ ਚਾਹੀਦਾ, ਜਿਵੇਂ ਮੰਨ ਲਓ ਵੀ ਜੇ ਇੱਧਰ ਤੀਜਾ ਬੰਦਾ ਹੋਵੇ, ਕਹਿੰਦੇ ਵੀ ਸਾਡਾ ਕੰਮ ਜਲਦੀ ਹੋ ਜੂ।
ਕੀ ਲੱਗਦਾ ਜਿਹੜੇ ਦੀ ਘਾਟ ਹੈ ਪੂਰਾ ਕਰਨ ਵਾਸਤੇ ਕੋਈ ਤੁਹਾਡੇ ਵੱਲੋਂ ਲਿਖਾ ਭੇਜਿਆ?
ਨਹੀਂ, ਅਸੀਂ ਤਾਂ ਕਹਿੰਦੇ ਜੀ ਵੀ ਬਰੋਬਰ ਹੀ ਆਪਰੇਟਰ ਉਰੇ ਹਾਜ਼ਰ ਹੋਣਾ ਚਾਹੀਦਾ ਜੀ। ਉਹ ਸਾਨੂੰ ਪਤਾ ਲੱਗਿਆ ਗੱਲ ਕਰਨ 'ਤੇ ਕਹਿੰਦੇ ਵੀ ਉਹ ਡੀ ਐਸ ਡੀ 'ਚ ਉਹਦੀ ਡਿਊਟੀ ਲਗਾਈ ਗਈ ਹੈ।